Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ। ਇਸ ਟਾਈਮ ਆਪਾਂ ਖੜ੍ਹੇ ਹਾਂ ਗੁਰੂਕੁਲ ਗਲੋਬਲ ਰੈਨੇਸਾਂ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਟੀਚਰ ਡੇ ਜੋ ਮਨਾਇਆ ਜਾ ਰਿਹਾ ਹੈ। ਇਹ ਰੋਟਰੀ ਕਲੱਬ ਵੱਲੋਂ ਜੋ ਕਾਫੀ ਸੰਸਥਾਵਾਂ ਵੱਲੋਂ ਇੱਥੇ ਮਤਲਬ ਟੀਚਰਾਂ ਨੂੰ, ਵੱਖ-ਵੱਖ ਸਕੂਲਾਂ ਦੀਆਂ ਟੀਚਰਾਂ ਨੂੰ ਇੱਥੇ ਸਨਮਾਨਿਤ ਕੀਤਾ ਜਾਵੇਗਾ ਤੇ ਬੱਚਿਆਂ ਦੇ ਖਾਣ ਪੀਣ ਲਈ ਵੀ ਇੱਥੇ ਕਾਫੀ ਵਧੀਆ ਮਤਲਬ ਪੁਖਤਾ ਜੋ ਪ੍ਰਬੰਧ ਕੀਤੇ ਗਏ ਨੇ। ਜੋ ਰੋਟਰੀ ਕਲੱਬ ਦੇ ਇੱਥੇ ਮੇਨ ਪ੍ਰਧਾਨ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਜੋ ਉਹਨਾਂ ਨੇ ਇੱਥੇ ਕੀ ਪੁਖਤਾ ਪ੍ਰਬੰਧ ਜੋ ਗੁਰੂਕੁਲ ਸਕੂਲ ਦੇ ਵਿੱਚ ਕੀਤੇ ਨੇ, ਕਿੰਨੇ ਸਕੂਲਾਂ ਦੇ ਟੀਚਰਾਂ ਨੂੰ ਇੱਥੇ ਸਨਮਾਨਿਤ ਕੀਤਾ ਜਾਏਗਾ ਤੇ ਬਾਕੀ ਜੋ ਆਪਣੇ ਸਕੂਲ ਦੇ ਪ੍ਰਿੰਸੀਪਲ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਪੁਖਤਾ ਪ੍ਰਬੰਧ ਬੱਚਿਆਂ ਲਈ ਕੀ ਕੀ ਕੀਤੇ ਗਏ ਨੇ ਤੇ ਕਿਹੜੇ ਟੀਚਰਾਂ ਨੂੰ ਸਕੂਲ ਦੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਅੱਜ ਇੱਥੇ। ਤੁਸੀਂ ਦੇਖ ਸਕਦੇ ਹੋ, ਅੱਜ ਆਪਣੇ ਵਿੱਚ ਗੁਰੂਕੁਲ ਸਕੂਲ ਦੇ ਟੀਚਰ ਸਾਹਿਬਾਨ, ਸਾਰੇ ਸਟਾਫ ਮੌਜੂਦ ਨੇ, ਜੋ ਪ੍ਰਿੰਸੀਪਲ ਮੈਮ ਨੇ ਵੀ ਮੌਜੂਦ ਨੇ। ਅੱਜ ਇੱਥੇ ਬੱਚਿਆਂ ਵੱਲੋਂ ਤੇ ਕੁਝ ਸੰਸਥਾਵਾਂ ਵੱਲੋਂ ਤੇ ਵੱਖ-ਵੱਖ ਸਕੂਲਾਂ ਦੇ ਆਏ ਟੀਚਰਸ ਵੱਲੋਂ ਇੱਥੇ ਟੀਚਰਸ ਡੇ ਜੋ ਮਨਾਇਆ ਜਾ ਰਿਹਾ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ ਤੇ ਜੋ ਪ੍ਰਿੰਸੀਪਲ ਨੇ, ਆਪਾਂ ਨਾਲ ਵੀ ਗੱਲਬਾਤ ਕਰਦੇ ਹੋਏ ਤੁਹਾਨੂੰ ਦਿਖਾਵਾਂਗੇ। ਹਾਂਜੀ ਮੈਮ, ਜੋ ਅੱਜ ਆਪਣੇ ਸਕੂਲ ਦੇ ਵਿੱਚ ਵੀ ਟੀਚਰਸ ਡੇ ਮਨਾਇਆ ਜਾ ਰਿਹਾ ਤੇ ਵੱਖ-ਵੱਖ ਸਕੂਲਾਂ ਤੋਂ ਟੀਚਰਸ ਵੀ ਆਏ ਹੋਏ ਨੇ, ਤੇ ਉਹਨਾਂ ਲਈ ਤੁਸੀਂ ਕੀ ਮਤਲਬ ਮੋਟੀਵੇਸ਼ਨ ਜਾਂ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ? ਜੋ ਅੱਜ ਦੀ ਨਿਊ ਜਨਰੇਸ਼ਨ ਹੈ, ਬੱਚੇ ਨੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਨਮਸਕਾਰ, ਸਤਿ ਸ਼੍ਰੀ ਅਕਾਲ। I would like to appreciate all the teachers on the auspicious occasion of the Teachers' Day. This is a day for the dedication, loyalty, punctuality for those teachers who are here. Gurukul global ਕ੍ਰੇਂਜ਼ਾ ਪਰਿਵਾਰ ਵੱਲੋਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਸਕੂਲ ਦੇ ਚੇਅਰਮੈਨ ਸ਼੍ਰੀ ਰਾਕੇਸ਼ ਸਿੰਗਲਾ ਜੀ, ਵਾਈਸ ਚੇਅਰਮੈਨ ਸਰ ਸ਼੍ਰੀ ਸ਼ਾਮ ਸੁੰਦਰ ਜੀ, ਰੋਟਰੀ ਕਲੱਬ ਦੇ ਮੈਂਬਰਸ, ਪ੍ਰੈਸ, ਮੀਡੀਆ, ਟੀਚਰਸ ਔਰ ਆਏ ਹੋਏ ਸਾਰੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਸ ਅੱਜ ਦੇ ਦਿਨ ਉਹਨਾਂ ਨੂੰ ਆਪਣੇ ਵਰਕ ਦੀ ਰੈਕੋਗਨੀਸ਼ਨ ਮਿਲੀ ਹੈ, ਜਿਸ ਦੇ ਨਾਲ ਉਹਨਾਂ ਦੇ ਅੰਦਰ ਹੋਰ ਮੋਟੀਵੇਸ਼ਨ ਆਏਗਾ ਕਿ ਅਸੀਂ ਆਪਣੇ ਸਮਾਜ ਦੇ ਲਈ, ਆਪਣੇ ਬੱਚਿਆਂ ਲਈ ਹੋਰ ਜ਼ਿਆਦਾ ਤੋਂ ਜ਼ਿਆਦਾ ਕੀ ਅੱਛਾ ਕਰਕੇ ਦਿਖਾ ਸਕਦੇ ਹਾਂ।
ਆਪਣੇ ਵਿੱਚ ਰੋਟਰੀ ਕਲੱਬ ਦੇ ਪ੍ਰਧਾਨ ਕਪਿਲ ਜੀ ਮੌਜੂਦ ਨੇ ਤੇ ਉਹਨਾਂ ਨਾਲ ਪੂਰੀ ਟੀਮ ਵੀ ਸੋ ਰੋਟਰੀ ਕਲੱਬ ਦੀ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਜੋ ਟੀਚਰ ਡੇ ਗੁਰੂਕੁਲ ਸਕੂਲ ਵਿੱਚ ਮਨਾਇਆ ਜਾ ਰਿਹਾ ਹੈ ਤੇ ਸਰ, ਜੋ ਗੁਰੂਕੁਲ ਦੇ ਵਿੱਚ ਟੀਚਰ ਡੇ ਮਨਾਇਆ ਜਾ ਰਿਹਾ ਹੈ ਤੇ ਆਪਣੇ ਕਲੱਬ ਵੱਲੋਂ ਮਨਾਇਆ ਜਾ ਰਿਹਾ ਹੈ, ਤੇ ਕਿੰਨੇ ਸਕੂਲਾਂ ਨੂੰ ਤੁਸੀਂ ਸਨਮਾਨਿਤ ਕਰੋਗੇ ਤੇ ਕੀ ਮਤਲਬ ਅੱਗੇ ਪ੍ਰੋਸੈਸ ਲੈ ਕੇ ਆ ਰਹੇ ਹੋ?
ਅੱਜ ਅਸੀਂ ਅਧਿਆਪਕ ਦਿਵਸ 5 ਸਤੰਬਰ ਅਸੀਂ ਗੁਰੂਕੁਲ ਗਲੋਬਲ ਕਰੇਂਜਾ ਸਕੂਲ ਵਿੱਚ ਮਨਾਉਣ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਵੱਖ-ਵੱਖ ਸਕੂਲਾਂ ਤੋਂ ਜਿਹੜੇ ਸਾਡੇ ਟੀਚਰਸ ਨੇ, ਕਰੀਬਨ 20 ਅਧਿਆਪਕਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ, ਤਾਂ ਜੋ ਆਪਣੇ ਉਹ ਜਿਹੜੇ ਹਰ ਸਕੂਲ ਵਿੱਚੋਂ ਬੈਸਟ ਟੀਚਰ ਵੱਲੋਂ ਅਵਾਰਡ ਪ੍ਰਾਪਤ ਕਰਨਗੇ ਅੱਜ। ਅਤੇ ਅਸੀਂ ਨਾਲ ਦੀ ਨਾਲ ਹੀ ਆਪਣੇ ਜਿਹੜੇ ਆਉਣ ਵਾਲੇ ਸਮੇਂ ਵਿੱਚ ਬਲੱਡ ਡੋਨੇਸ਼ਨ ਕੈਂਪ ਅਤੇ ਮੈਡੀਕਲ ਕੈਂਪ ਦੇ ਜਿਹੜੀਆਂ ਸੁਵਿਧਾਵਾਂ ਨੇ, ਆਪਣੇ ਲੋਕਲ ਏਰੀਏ ਪਾਤੜਾਂ ਵਿੱਚ ਇਹ ਪ੍ਰੋਜੈਕਟ ਲਾ ਕੇ ਪੂਰਨ ਕਰਾਂਗੇ ਜੀ।
ਸਰ, ਜੋ ਇਹ ਪ੍ਰੋਗਰਾਮ ਕੀਤੇ ਸੀ ਸਕੂਲ 'ਚ ਜਾਂ ਹੋਰ ਵੀ ਤੁਸੀਂ ਸਨਮਾਨਿਤ ਤੌਰ 'ਤੇ ਵੀ ਹੋਰ ਵੀ ਸਕੂਲਾਂ 'ਚ ਇਹ ਪ੍ਰੋਗਰਾਮ ਆਰਗੇਨਾਈਜ਼ ਕਰੋਗੇ?
ਅਸੀਂ ਸਾਡੇ ਜਿਹੜੇ ਗੁਰੂਕੁਲ ਗਲੋਬਲ ਕਰੇਂਜਾ ਸਕੂਲ ਨੇ, ਇਹਦੇ ਵਿੱਚ ਸਾਡੇ ਰਕੇਸ਼ ਸਿੰਗਲਾ ਜੀ ਸਾਡੇ ਰੋਟੇਰੀਅਨ ਨੇ, ਉਹਨਾਂ ਦਾ ਬਹੁਤ ਸਾਥ ਰਹਿੰਦਾ ਹੈ ਹਮੇਸ਼ਾ ਹਰ ਸਾਲ ਦੀ ਤਰ੍ਹਾਂ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਅਸੀਂ ਇਸ ਵਿੱਚ ਹਰ ਜਿਹੜੇ 20 ਕਰੀਬਨ ਸਕੂਲਾਂ ਦੇ ਜਿਹੜੇ ਟੀਚਰਸ ਨੇ, ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ ਅਤੇ ਤਾਂ ਜੋ ਜਿਹੜਾ ਉਹ ਆਪਣੇ ਸਕੂਲ ਵਿੱਚ ਹਰ ਸੰਭਵ ਜਿਹੜੀ ਬੱਚਿਆਂ ਦੀ ਮਦਦ ਕਰਨ ਅਤੇ ਅੱਛਾ ਆਪਣੇ ਇੱਕ ਸਮਾਜ ਨੂੰ ਉੱਚਾ ਚੁੱਕਣ ਜੀ।
ਸਿਮਰਨਜੀਤ ਕੌਰ।
ਠੀਕ ਹੈ, ਆਪਣੇ ਸਕੂਲ ਦੇ ਵਿੱਚ, ਗੁਰਕੁਲ ਸਕੂਲ ਦੇ ਵਿੱਚ ਫੰਕਸ਼ਨ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਤੁਹਾਨੂੰ ਕਿਹੋ ਜਿਹਾ ਮਹਿਸੂਸ ਲੱਗ ਰਿਹਾ ਹੈ?
ਬਹੁਤ ਵਧੀਆ ਮਹਿਸੂਸ ਹੋ ਰਿਹਾ, ਜਿਨ੍ਹਾਂ ਨੇ ਸਾਨੂੰ ਇੰਨਾ ਪੜ੍ਹਾਇਆ ਸੀਗਾ, ਤਾਂ ਬਹੁਤ ਵਧੀਆ ਮਹਿਸੂਸ ਹੁੰਦਾ ਹੁਣ ਸਾਨੂੰ।
ਮਤਲਬ ਤੁਸੀਂ ਜੋ ਨਿਊ ਜਨਰੇਸ਼ਨ ਹੈ, ਆਉਣ ਵਾਲੀ ਜਨਰੇਸ਼ਨ ਨੂੰ ਤੁਸੀਂ ਕੀ ਮੋਟੀਵੇਸ਼ਨਸ ਦੇਣਾ ਚਾਹੋਗੇ?
ਹੁਣ ਦੀ ਜਨਰੇਸ਼ਨ ਨੂੰ ਪਹਿਲੀ ਗੱਲ ਤਾਂ ਇਹ ਕਹਿਣਾ, ਟੀਚਰ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਕਿਉਂਕਿ ਉਹ ਆਪਾਂ ਨੂੰ ਪੜ੍ਹਾਉਂਦੇ ਨੇ, ਗੁਰੂ ਨੇ ਆਪਣੇ, ਤਾਂ ਕਰਕੇ ਉਹ ਆਪਣਾ ਸਭ ਕੁਛ ਛੱਡ ਕੇ ਆਪਾਂ ਨੂੰ ਪਹਿਲਾਂ ਪੜ੍ਹਾਉਂਦੇ ਨੇ। ਸਭ ਤੋਂ ਪਹਿਲਾਂ ਗੁਰੂ ਹੀ ਹੁੰਦੇ ਨੇ ਆਪਣੇ, ਤਾਂ ਹਾਂ।
ਕੀ ਨਾਮ ਬੇਟਾ?
ਪ੍ਰਭਜੋਤ ਕੌਰ।
ਠੀਕ ਹੈ, ਕਿਹੜੀ ਕਲਾਸ ਦੇ ਸਟੂਡੈਂਟ?
ਜੀ, ਮੈਂ 9th class ਦੀ ਵਿਦਿਆਰਥਣ ਹਾਂ।
ਆਪਣੇ ਸਕੂਲ ਦੇ ਵਿੱਚ, ਗੁਰੂਕੁਲ ਸਕੂਲ ਦੇ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਟੀਚਰ ਡੇ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ, ਬਹੁਤ ਮਾਣ ਹੋ ਰਿਹਾ ਹੈ ਕਿ ਸਾਡੀ ਅੱਜ ਟੀਚਰਾਂ ਦੀ ਰਿਸਪੈਕਟ ਹੋਏਗੀ। ਉਹ ਡਿਜ਼ਰਵ ਕਰਦੇ ਨੇ ਰਿਸਪੈਕਟ ਇਹ।